ਦਿਮਾਗ 'ਚ ਹੀ ਇਹ ਖਰੂਦ ਆ ਗਿਆ ਵੀ ਨਹੀਂ, ਮੈਂ ਤਾਂ ਲੜਕੀ ਹਾਂ, ਪਰ ਮੈਂ ਬੰਦਿਆਂ ਵਾਲੇ ਸਾਰੇ ਕੰਮ ਕਰਕੇ ਦਿਖਾਣੇ ਆ, ਮੈਂ ਇਹਨਾਂ ਤੋਂ ਉੱਪਰ ਜਾ ਕੇ ਦਿਖਾਣਾ। ਅਸੀਂ ਆਪਣਾ ਅਸਲੀਅਤ ਛੱਡ ਕੇ ਕਿਸੇ ਹੋਰ ਵਾਲੇ ਪਾਸੇ ਤੁਰ ਪਏ, ਬੰਦੇ ਦੂਜੇ ਪਾਸੇ ਤੁਰ ਪਏ, ਹੈ ਨਾ? ਇਹਦੇ ਨਾਲ ਸਾਰਾ ਬੈਲੈਂਸ ਵਿਗੜਿਆ ਸੁਸਾਇਟੀ ਦਾ। ਸਾਰੇ ਕੰਮ ਕਰੋ, ਪਰ ਆਪਣਾ ਓਰੀਜਨਲ ਛੱਡ ਕੇ ਕਦੇ ਨਾ ਕਰੋ। ਬਾਬੂ ਬਾਬੂ ਰਜਬ ਅਲੀ, ਉਹਨਾਂ ਦੀ ਕਵੀਸ਼ਰੀ ਦੇ ਵਿੱਚ ਵੀ ਇੱਕ ਜਗ੍ਹਾ ਤੇ ਆਉਂਦਾ ਨਾ, ਕਹਿੰਦੇ ਸੂਰਮੇ ਦੀ ਹਾਨੀ ਹੋ ਜੇ, ਹੋਛਾ ਜੇ ਗਿਆਨੀ ਹੋ ਜੇ, ਕਹਿੰਦੇ ਆਗੂ ਜੇ ਜ਼ਨਾਨੀ ਹੋ ਜੇ, ਉਹ ਨਾ ਝੁੱਗੀ ਵੱਸਦੀ।
ਜ਼ਿਕਰ ਕਰੂੰਗੀ ਕਿ ਆਪਾਂ ਕਹਿ ਦਿੰਦੇ ਹਾਂ ਸੁਸਾਇਟੀ ਅੱਗੇ ਵਧੀ ਹੈ। ਪਹਿਲਾਂ ਡੋਮੈਸਟਿਕ ਵਾਇਲੈਂਸ ਬਹੁਤ ਜ਼ਿਆਦਾ ਹੁੰਦਾ ਸੀ, ਹੁਣ ਵੀ ਹੁੰਦਾ, ਬਟ I think ਕੁਛ ਲਿਮਿਟ ਹੋ ਗਿਆ, ਇੱਕ ਆਪਾਂ ਕੁਝ ਪਰਸੈਂਟੇਜ ਕਹਿ ਸਕਦੇ ਹਾਂ ਕਿ ਥੋੜ੍ਹਾ ਘੱਟ ਹੋ ਗਿਆ। ਡੋਮੈਸਟਿਕ ਵਾਇਲੈਂਸ ਬਹੁਤ ਹੁੰਦਾ ਸੀ, ਮਤਲਬ ਕੁੜੀਆਂ ਨੂੰ ਬਹੁਤ ਜ਼ਿਆਦਾ ਨੀਚਾ ਦਿਖਾਇਆ ਜਾਂਦਾ ਸੀ, ਓਪਰਚੁਨਿਟੀਜ਼ ਨਹੀਂ ਮਿਲਦੀ ਸੀ।
ਹੂੰ
ਹੁਣ ਜਿੱਥੇ ਓਪਰਚੁਨਿਟੀਜ਼ ਮਿਲਦੀ ਹੈ, ਬਟ ਇਹ ਮੈਨੂੰ ਇੱਦਾਂ ਪਰਸਨਲੀ ਫੀਲ ਹੁੰਦਾ ਕਿ ਜਿਹੜੀ ਰਿਸਪੈਕਟ ਹੈ ਨਾ ਰਿਸ਼ਤੇ ਦੀ, ਉਹ ਗਾਇਬ ਹੋ ਗਈ ਹੈ। ਕਿਉਂ? ਵਾਈਫ ਵੀ ਅਰਨ ਕਰਨ ਲੱਗ ਗਈ ਹੈ, ਹਸਬੈਂਡ ਅਰਨ ਕਰਨ ਲੱਗ ਗਿਆ, ਇੱਕ ਈਗੋ ਪ੍ਰੋਬਲਮ ਜਿਹੜੀ ਹੈਗੀ ਹੈ ਉਹ ਆ ਗਈ ਹੈ। ਤੁਹਾਡੀ ਕੀ ਸੋਚ ਹੈ ਇਸ ਨੂੰ ਲੈ ਕੇ?
ਇਹ ਜਗ੍ਹਾ ਜਗ੍ਹਾ ਤੇ ਡਿਫਰ ਕਰਦਾ ਜੀ। ਕੁਝ ਲੋਕ ਆਪਣੀ ਨਾ ਅਲੱਗ ਸੋਚ ਨਾਲ ਜ਼ਿੰਦਗੀ ਨੂੰ ਬਦਲਣਾ ਚਾਹਣ ਤਾਂ ਵੱਖਰੀ ਗੱਲ ਆ, ਦੁਨੀਆ ਨੂੰ ਬਦਲਣਾ ਚਾਹੁੰਦੇ ਨੇ ਉਹ ਉਹ ਹਰ ਗੱਲ ਤੇ। ਜਿੱਦਾਂ ਹੁਣ ਕਈ ਕੁੜੀਆਂ ਨੇ ਸਟੈਂਡ ਲਾਏ ਨੇ, this is feminism, ਹੈ ਨਾ? ਮਤਲਬ ਤੁਹਾਨੂੰ ਪਰਮਾਤਮਾ ਨੇ ਔਰਤ ਬਣਾਉਣਾ ਹੀ ਆਪਣੇ ਆਪ 'ਚ ਇੱਕ ਗਿਫਟ ਹੈ। ਉਹਨੇ ਤੁਹਾਨੂੰ, ਤੁਸੀਂ ਜਿੰਮ ਜਾ ਜਾ ਕੇ ਹੁਣ ਭਾਵੇਂ ਜਿੰਨੇ ਮਰਜ਼ੀ ਮਸਲ ਬਣਾ ਲਓ, ਪਰ ਉਹਨੇ ਤੁਹਾਨੂੰ ਮਸਕੂਲਰ ਬਾਡੀ ਨਹੀਂ ਦਿੱਤੀ। ਉਹਨੇ ਤੁਹਾਨੂੰ ਸੂਖਮ ਔਰ ਕੋਮਲ ਕੰਮ ਕਰਨ ਲਈ ਬਣਾਇਆ। ਉਹਨੇ ਤੁਹਾਨੂੰ ਮਮਤਾ ਭਰ ਦਿੱਤੀ ਤੁਹਾਡੇ ਅੰਦਰ, ਕਿਉਂਕਿ ਬੱਚਾ, ਬੱਚੇ ਤੋਂ ਵੱਡੀ ਵੀ ਕੋਈ ਜ਼ਿੰਮੇਵਾਰੀ ਹੋ ਸਕਦੀ ਹੈ ਇੱਕ ਨਵ ਜੰਮੇ ਬੱਚੇ ਤੋਂ? ਉਹਨੇ ਤੁਹਾਨੂੰ ਉਸ ਲਾਇਕ ਸਮਝਿਆ, ਉਹਨੇ ਤੁਹਾਨੂੰ ਤਾਂ ਹੀ ਕੋਮਲ ਬਣਾਇਆ ਕਿ ਤੁਹਾਡੇ ਸਖਤ ਹੱਥ ਨਾ ਉਹਨੂੰ ਲੱਗ ਜਾਣ। ਸੂਖਮ ਭਾਵਨਾਵਾਂ ਤੁਹਾਡੇ ਅੰਦਰ ਭਰੀਆਂ ਕਿ ਤੁਸੀਂ ਨਿੱਕੇ ਜਿਹੇ ਨੂੰ ਵਧੀਆ ਟਰੀਟ ਕਰ ਸਕੋ। ਬੰਦਿਆਂ ਨੂੰ, ਮੈਂ ਤਾਂ ਆਪਣੇ ਨਿਆਣੇ ਤਿੰਨ ਤਿੰਨ ਮਹੀਨੇ ਦੇ ਜਦ ਤੱਕ ਹੋਣਗੇ ਚੁੱਕਦਾ ਨਹੀਂ ਸੀ ਹੁੰਦਾ ਤੇ ਮੇਰੇ ਕੋਲ ਦੱਬੇ ਨਾ ਜਾਣ ਕਿਤੇ ਜਾਂ ਮੇਰੇ ਕੋਲ ਡਿੱਗ ਨਾ ਪੈਣ ਕਿਤੇ, ਹਨਾ? ਤੇ ਉਹਨੇ ਤੁਹਾਨੂੰ ਬਣਾਇਆ ਹੀ ਇਦਾਂ ਦਾ ਸੀ ਕਿ ਤੁਸੀਂ ਸੂਖਮ ਕੋਮਲ ਕੰਮ ਕਰਨੇ ਨੇ। ਬੰਦੇ ਨੂੰ ਬਣਾਇਆ ਸੀ ਤੂੰ ਜਾ ਕੇ ਜੰਗਲ ਚੋਂ ਲੱਕੜਾਂ ਚੀਰ ਕੇ ਲਿਆਣੀ ਹੈ, ਤੂੰ ਭਾਰ ਚੁੱਕ ਕੇ ਘਰੇ ਲੈ ਕੇ ਆਉਣਾ, ਖੇਤੀ ਤੂੰ ਕਰਨੀ ਹੈ, ਡੰਗਰ ਤੂੰ ਸਾਂਭਣੇ ਹੈ। ਹਾਂ, ਫਿਰ ਜਦੋਂ ਪਰਿਵਾਰ ਕਲਚਰ ਬਣਿਆ, ਉਹਦੇ 'ਚ ਅਸੀਂ ਇੱਕ ਦੂਜੇ ਦਾ ਹੱਥ ਵਟਾਉਣ ਲੱਗ ਗਏ। ਔਰਤਾਂ ਨਾਲ ਬੰਦਿਆਂ ਦੇ ਥੋੜ੍ਹਾ ਬਹੁਤਾ ਰੋਟੀ ਲੈ ਕੇ ਖੇਤ ਚਲੀ ਗਈ, ਡੰਗਰ ਨਵਾਤੇ, ਕੰਮ ਕਰ ਲਏ ਨਾਲ, ਪਰ ਉਹ ਹੈਲਪ ਸੀਗੀ। ਆਪਣੀ ਪੋਜੀਸ਼ਨ ਦਾ ਪਤਾ ਹੁੰਦਿਆਂ ਸੁੰਦਿਆਂ ਵੀ ਬੰਦਿਆਂ ਨੇ ਕੋਲ ਬੈਠਿਆਂ ਸਾਗ ਚੀਰ ਦੇਣੇ ਜਨਾਨੀਆਂ ਨੂੰ, ਇਹ ਸਵੀਟ ਜਿਹੀ ਹੈਲਪ ਹੈ। ਇਹ ਰਿਸ਼ਤੇ ਨਿਭਾਉਂਦੇ ਸੀ। ਪਰ ਹੁਣ ਜਦੋਂ ਦਿਮਾਗ 'ਚ ਹੀ ਇਹ ਖਰੂਦ ਆ ਗਿਆ ਵੀ ਨਹੀਂ, ਮੈਂ ਤਾਂ ਲੜਕੀ ਹਾਂ, ਪਰ ਮੈਂ ਬੰਦਿਆਂ ਵਾਲੇ ਸਾਰੇ ਕੰਮ ਕਰਕੇ ਦਿਖਾਣੇ ਆ, ਮੈਂ ਇਹਨਾਂ ਤੋਂ ਉੱਪਰ ਜਾ ਕੇ ਦਿਖਾਣਾ। ਅਸੀਂ ਆਪਣਾ ਅਸਲੀਅਤ ਛੱਡ ਕੇ ਕਿਸੇ ਹੋਰ ਵਾਲੇ ਪਾਸੇ ਤੁਰ ਪਏ, ਬੰਦੇ ਦੂਜੇ ਪਾਸੇ ਤੁਰ ਪਏ, ਹਨਾ। ਇਹਦੇ ਨਾਲ ਸਾਰਾ ਬੈਲੈਂਸ ਵਿਗੜਿਆ ਸੁਸਾਇਟੀ ਦਾ। ਸਾਰੇ ਕੰਮ ਕਰੋ ਪਰ ਆਪਣਾ ਓਰੀਜਨਲ ਛੱਡ ਕੇ ਕਦੇ ਨਾ ਕਰੋ। ਮੈਂ ਜਦੋਂ ਇੱਕ ਔਰਤ ਚੋਂ ਮਮਤਾ ਮਰ ਗਈ ਤੇ ਮਰਦ ਵਿੱਚੋਂ ਇੱਕ ਮਰਦਾਂ ਵਾਲੀ ਸੋਚ ਮਰ ਗਈ, ਹਨਾ, ਉਹ ਜਨਾਨਾ ਹੋ ਕੇ ਸੋਚਣ ਲੱਗ ਗਿਆ ਵੀ ਮੈਂ ਛੋਟੇ ਛੋਟੇ ਲਾਲਚਾਂ 'ਚ ਪੈ ਗਿਆ, ਚੁਗਲੀਖੋਰੀ 'ਚ ਪੈ ਗਿਆ, ਚਿੰਦੀ ਚੋਰੀ 'ਚ ਪੈ ਗਿਆ, ਉਹ ਘਰ ਵੀ ਬਰਬਾਦ ਹੈ। ਤੇ ਜਦੋਂ ਜਨਾਨੀ, ਗੱਲ ਸ਼ਾਇਦ ਲੰਬੀ ਬਹੁਤ ਕਰ ਗਿਆ ਮੈਂ, ਲਾਸਟ ਗੱਲ ਕਰਾਂਗਾ, ਉਹਦੇ 'ਚ ਪੱਤ ਉਹ ਜੀ ਆਪਣੇ ਬਾਬੂ ਬਾਬੂ ਰਜਬ ਅਲੀ ਉਹਨਾਂ ਦੀ ਕਵੀਸ਼ਰੀ ਦੇ ਵਿੱਚ ਵੀ ਇੱਕ ਜਗ੍ਹਾ ਤੇ ਆਉਂਦਾ ਨਾ, ਕਹਿੰਦੇ ਸੂਰਮੇ ਦੀ ਹਾਨੀ ਹੋ ਜੇ, ਹੋਛਾ ਜੇ ਗਿਆਨੀ ਹੋ ਜੇ, ਕਹਿੰਦੇ ਆਗੂ ਜੇ ਜਨਾਨੀ ਹੋ ਜੇ ਉਹ ਨਾ ਝੁੱਗੀ ਵੱਸਦੀ। ਸੋ ਰੱਬ ਨੇ ਬਹੁਤ ਸੋਹਣੀਆਂ ਸਾਨੂੰ ਥਾਵਾਂ ਦਿੱਤੀਆਂ ਹੋਈਆਂ ਨੇ, ਉਹਨੂੰ ਸੂਖਮਤਾ ਦੇ ਨਾਲ ਸੰਭਾਲੀਏ, ਘਰ ਬਹੁਤ ਸੋਹਣੇ ਚੱਲਦੇ ਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।